ਹਰਜੋਤ ਸਿੰਘ ਜੀ, ਸਟੂਡੈਂਟ ਵੀਜ਼ੇਸ ਨੂੰ ਲੈ ਕੇ ਜਿਹੜੇ ਇੱਥੇ ਆਉਂਦੇ ਆ, ਉਹਨਾਂ ਦੇ ਉੱਤੇ ਤਾਂ ਨਕੇਲ ਇਹਨਾਂ ਨੇ ਪੂਰੀ ਤਰ੍ਹਾਂ ਕੱਸੀ ਹੋਈ ਆ। ਅ, ਕਹਿੰਦੇ ਵੀ ਅਸੀਂ ਜਿਹੜੇ ਸਟੂਡੈਂਟਸ ਆ, ਇਹ ਜਿਹੜੀ ਪਹਿਲੀ ਖਬਰ ਚ ਤੁਹਾਨੂੰ ਇਮੀਗ੍ਰੇਸ਼ਨ ਵਾਲੀ ਦੱਸੀ, ਕਹਿੰਦੇ ਵੀ ਉਹਨਾਂ ਦੀ ਵੀ ਅਸੀਂ ਪੂਰੀ ਜਾਂਚ ਸੋਸ਼ਲ ਮੀਡੀਆ ਦੀ, ਹਰ ਇੱਕ ਤੁਹਾਡਾ ਜਿਹੜਾ ਵੀ ਕਹਿੰਦੇ ਸੋਸ਼ਲ ਮੀਡੀਆ ਹੈਗਾ ਆ, ਉਸ ਦੀ ਅਸੀਂ ਜਾਂਚ ਕਰਨੀ ਹੈ। ਕਹਿੰਦੇ it is a privilege to be granted a visa to live, study in United States of America, ਤੇ ਜੇ ਤੁਸੀਂ ਕਿਸੇ ਵੀ ਤਰੀਕੇ ਦੀ ਵਾਇਲੈਂਸ ਨੂੰ ਐਡਵੋਕੇਟ ਕਰਦੇ ਆ, ਟੈਰਰਿਜ਼ਮ ਨੂੰ ਐਡਵੋਕੇਟ ਕਰਦੇ ਆ, ਤਾਂ ਇਹ ਤੁਹਾਡਾ ਪ੍ਰਿਵਿਲੇਜ ਉਸੇ ਟਾਈਮ ਰਿਵੋਕ ਕੀਤਾ ਜਾਊਗਾ ਤੇ ਕਹਿੰਦੇ ਵੀ ਤੁਹਾਨੂੰ ਇਸ ਮੁਲਕ ਦੇ ਵਿੱਚ ਰਹਿਣ ਦੀ ਫਿਰ ਇਜਾਜ਼ਤ ਨਹੀਂ ਹੈਗੀ। ਆਲਰੇਡੀ ਕਹਿੰਦੇ ਵੀ ਇੱਕ ਨਵਾਂ ਬਿੱਲ, ਹਰਜੋਤ ਸਿੰਘ ਜੀ, ਸਟੂਡੈਂਟ ਵੀਜ਼ੇ ਅ, ਦੇ ਉੱਤੇ ਜਿਹੜੇ ਆਉਂਦੇ ਨੇ ਹੁਣ ਵਿਦਿਆਰਥੀ, ਉਹ ਇਵੈਂਚੁਅਲੀ ਇੱਕ ਰਾਹ ਹੁੰਦਾ ਆ ਵੀ ਉਹ ਨੌਕਰੀ ਲੱਭੂਗੀ, ਐਚ ਵਨ ਹੋਊਗਾ ਤੇ ਫਿਰ ਕਿਤੇ ਜਾ ਕੇ ਇੱਕ ਪਾਥਵੇ ਟੂ ਸਿਟੀਜ਼ਨਸ਼ਿਪ ਜਾਂ ਗ੍ਰੀਨ ਕਾਰਡ ਜਿਹੜਾ ਉਹ ਬਣਦਾ, ਜਿਹੜਾ ਹੈ ਬਹੁਤ ਲੰਮਾ ਪੈਂਡਾ। ਪਰ ਕਹਿੰਦੇ ਵੀ ਇੱਕ ਨਵਾਂ ਬਿੱਲ ਲਿਆਂਦਾ ਜਾ ਰਿਹਾ ਜਿਸ ਦੇ ਨਾਲ ਓਪੀਟੀ ਜਿਹੜੀ ਹੁੰਦੀ ਆ, ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ, ਉਸ ਨੂੰ ਵੀ ਜਿਹੜਾ ਉਹ ਖਤਮ ਕਰਨ ਬਾਰੇ ਸੋਚ ਰਹੇ ਨੇ।
ਜੀ ਬਿਲਕੁਲ, ਅਹ ਕਹਿੰਦੇ ਪਈ ਨੌ ਲੱਖ ਦੇ ਕਰੀਬ ਜਿਹੜੇ ਲੋਕ ਪਿਛਲੇ ਦੋ ਸਾਲਾਂ ਚ ਆਏ ਆ, ਅਹ ਉਹਨਾਂ ਨੂੰ ਜੋ ਜੋ ਸੀਬੀਪੀ ਐਪ ਰਾਹੀਂ ਆਏ ਆ, ਜਿਹੜੇ ਤਾਂ welcome ਕਰਦੇ ਸੀ, ਹੁਣ ਗੋ ਬੈਕ ਕਰੋ। ਉਹ ਤੋਂ ਬਾਅਦ ਛੇ ਲੱਖ ਲੋਕ ਜਿਹੜੇ ਟੈਂਪਰੇਰੀ ਸਟੇਟਸ ਜਿਨ੍ਹਾਂ ਨੂੰ ਦਿੱਤਾ ਗਿਆ ਸੀ, ਹੇਤੀ ਵਗੈਰਾ ਦਾ, ਹੰਡਰਾਸ, ਜਦੋਂ ਉੱਥੇ ਕੋਈ ਨੈਚੁਰਲ ਡਿਜ਼ਾਸਟਰ ਆਇਆ ਸੀ। ਅਹ ਉਹ ਤੋਂ ਬਾਅਦ ਫਿਰ ਅਹ ਪੰਜ ਸੌ ਤੋਂ ਵੱਧ ਹੁਣ ਤੱਕ ਜਿਹੜੇ ਸਟੂਡੈਂਟਸ ਆ, ਵੱਖ-ਵੱਖ ਟੌਪ ਨੌਚ ਯੂਨੀਵਰਸਿਟੀ ਜਿਹੜੀਆਂ ਕੋਲੰਬੀਆ, ਯੇਲ, ਸਟੈਨਫੋਰਡ, ਯੂਸੀ ਬਰਕਲੇ, ਇਹਨਾਂ ਦੇ ਸਟੂਡੈਂਟਸ ਦੇ ਵੀਜ਼ੇ ਆਲਰੇਡੀ ਰਿਵੋਕ ਕਰ ਦਿੱਤੇ ਗਏ ਹੈਗੇ ਆ। ਨੈਫਸਾ ਇੱਕ ਨੈਟਵਰਕ ਆਫ ਯੂਨੀਵਰਸਿਟੀ ਤੇ individual engaged in international education ਇਹ ਆਰਗੇਨਾਈਜੇਸ਼ਨ ਆ, ਇਹਨਾਂ ਨੇ ਫਾਈਨੈਂਸ਼ੀਅਲ ਟਾਈਮਜ਼ ਰਿਪੋਰਟ ਕਰ ਰਹੀ ਵੀ ਪੰਜ ਸੌ ਤੋਂ ਵੱਧ ਜਿਹੜੇ ਸਟੂਡੈਂਟਸ ਆ, ਉਹਨਾਂ ਦੇ ਵੀਜ਼ੇ ਆਲਰੇਡੀ ਰਿਵੋਕ ਕਰ ਦਿੱਤੇ ਗਏ ਆ। ਹੁਣ ਅਹ, ਇਹਨਾਂ ਤੋਂ ਬਿਨਾ ਜਿਹੜੇ ਲੋਕ ਇੱਥੇ ਪੜ੍ਹਨ ਆਉਂਦੇ ਆ, ਜਦੋਂ ਉਹ ਪੜ੍ਹਦੇ ਆ, ਜਦੋਂ ਤੁਸੀਂ ਵੀ ਆਏ ਸੀ, ਮਾਸਟਰਸ ਕੀਤੀ, ਉਹ ਤੋਂ ਬਾਅਦ ਤੁਹਾਨੂੰ ਟਾਈਮ ਹੁੰਦਾ ਆ ਇੱਕ ਸਾਲ, ਦੋ ਸਾਲ ਜਾਂ ਤਿੰਨ ਸਾਲ, ਓਪੀਟੀ ਜਿਹਨੂੰ ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਪ੍ਰੋਗਰਾਮ ਕਿਹਾ ਜਾਂਦਾ, ਉਹਦੇ ਤਹਿਤ ਤੁਸੀਂ ਕੰਮ ਕਰ ਸਕਦੇ ਕਿਸੇ ਕੰਪਨੀ ਦੇ ਵਿੱਚ ਤੇ ਨਾਲ ਦੀ ਨਾਲ ਤੁਸੀਂ ਜਿਹੜਾ ਆ ਐਚ ਵਨ ਅਪਲਾਈ ਕਰ ਸਕਦੇ ਆ, ਕਿਉਂਕਿ ਯੂਜ਼ਲੀ ਫਿਰ ਜੇ ਪਹਿਲੀ ਵਾਰੀ ਨਾ ਹੋਵੇ, ਦੂਜੀ ਵਾਰੀ, ਤੀਜੀ ਵਾਰੀ ਤੁਹਾਡਾ ਚਾਂਸ ਹੋ ਜਾਂਦਾ ਵੀ ਸਾਡਾ ਹੋ ਜਾਊਗਾ।
ਜੀ
ਸੋ ਹੁਣ ਓਪੀਟੀ ਪ੍ਰੋਗਰਾਮ ਜਿਹੜਾ ਆ, ਉਹਦੇ ਬਾਰੇ ਵੀ ਇੱਕ ਬਿੱਲ ਆ ਰਿਹਾ ਹੈਗਾ। ਮਾਰਚ ਪੱਚੀ ਨੂੰ ਰਿਪਰੈਜ਼ੈਂਟੇਟਿਵ ਪੌਲ ਗੋਸਰ ਐਰੀਜ਼ੋਨਾ ਦੇ ਆ, ਉਹਨਾਂ ਨੇ ਇੱਕ ਬਿੱਲ ਇੰਟਰੋਡਿਊਸ ਕੀਤਾ, Fairness for High Skilled American Act, ਤੇ ਉਹ ਕਹਿੰਦੇ ਆ ਵੀ ਜਿਹੜਾ ਓਪੀਟੀ ਆ, ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਪ੍ਰੋਗਰਾਮ ਆ, ਜਿਹਦੇ ਮੁਤਾਬਕ ਇੰਟਰਨੈਸ਼ਨਲ ਸਟੂਡੈਂਟ, ਖਾਸ ਕਰਕੇ ਜਿਹੜੇ ਸਾਇੰਸ ਤੇ ਟੈਕਨੋਲੋਜੀ, ਇੰਜੀਨੀਅਰਿੰਗ ਤੇ ਮੈਥਮੈਟਿਕਸ ਫੀਲਡ ਦੇ ਵਿੱਚ ਆ ਜੀ ਹਾਂ, ਉਹ ਤਿੰਨ ਸਾਲਾਂ ਤਾਈਂ ਆਫਟਰ ਗ੍ਰੈਜੂਏਸ਼ਨ ਕੰਮ ਕਰ ਸਕਦੇ ਸੀ ਯੂ ਐਸ ਏ ਦੇ ਵਿੱਚ।
ਵਾਲੇ,
ਪਰ ਉਹ ਕਹਿੰਦੇ ਵੀ ਇਹ ਖਤਮ ਹੋਣਾ ਚਾਹੀਦਾ। ਇਸ ਬਿੱਲ ਦੇ ਵਿੱਚ ਇਹ ਕਿਹਾ ਗਿਆ ਹੈ, ਬਾਈ ਅਮਰੀਕਨ ਹਾਇਰ ਅਮਰੀਕਨ।
ਜੋ ਕਿ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਪਹਿਲੀ ਵਾਰੀ ਆਪਣੀ ਜਿਹੜੀ ਉਹਨਾਂ ਦੀ ਟਰਮ ਸੀਗੀ ਉਹਦੇ ਵਿੱਚ ਕਿਹਾ ਸੀ। ਸੋ ਉਹਦੇ ਤਹਿਤ ਇਹ ਖਤਮ ਹੋਣਾ ਚਾਹੀਦਾ। ਤੇ ਜੇ ਬਿੱਲ ਪਾਸ ਹੋ ਜਾਂਦਾ ਆ, ਇਹਦੇ ਨਾਲ ਭਾਰਤੀ ਮੂਲ ਦੇ, ਇੰਡੀਅਨ ਮੂਲ ਦੇ ਲੋਕਾਂ ਦੇ ਉੱਤੇ, ਸਟੂਡੈਂਟਸ ਤੇ ਬਹੁਤ ਵੱਡਾ ਅਸਰ ਪਊਗਾ। ਓਪਨ ਡੋਰ ਦੇ ਮੁਤਾਬਕ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਲੱਖ ਇਕੱਤੀ ਹਜ਼ਾਰ ਇੰਡੀਅਨ ਸਟੂਡੈਂਟ ਸੀ ਯੂ ਐਸ ਏ ਦੇ ਵਿੱਚ, ਬਹੁਤ ਵੱਡਾ ਨੰਬਰ ਆ। ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦਾ ਜਿਹੜਾ ਅਕੈਡਮਿਕ ਈਅਰ ਆ, ਉਹਦੇ ਸਤਾਨਵੇਂ ਹਜ਼ਾਰ ਪੰਜ ਸੌ ਛਪੰਜਾ ਸਟੂਡੈਂਟਸ ਜਿਹੜੇ ਗ੍ਰੈਜੂਏਟ ਹੋਏ, ਉਹ O P T ਦੇ ਤਹਿਤ ਕੰਮ ਕਰ ਰਹੇ ਸੀ।
ਚੱਲ ਰਹੇ ਆ,
ਇਕਤਾਲੀ ਪਰਸੈਂਟ ਇਨਕਰੀਜ਼ ਸੀ ਪਹਿਲੇ ਈਅਰ ਨਾਲੋਂ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜੇ ਇਹ O P T ਖਤਮ ਹੁੰਦਾ ਤੇ ਇਕਾਨਵੇਂ ਹਜ਼ਾਰ ਜਿਹੜੇ ਸਟੂਡੈਂਟ, ਸੌਰੀ, ਸਤਾਨਵੇਂ ਹਜ਼ਾਰ ਪੰਜ ਸੌ ਛਪੰਜਾ ਜਿਹੜੇ ਸਟੂਡੈਂਟਸ ਆ, ਉਹਨਾਂ ਨੂੰ ਵਾਪਸ ਜਿਹੜਾ ਆ ਇੰਡੀਆ ਜਾਣਾ ਪਊਗਾ।
ਸਤਾਨਵੇਂ ਹਜ਼ਾਰ
ਸੋ ਕਹਿੰਦੇ ਭਈ ਇਹ ਇੱਕ ਬਹੁਤ ਵੱਡੀ ਜਿਹੜੀ ਚੁਣੌਤੀ ਹੋਊਗੀ, ਖਾਸ ਕਰਕੇ ਭਾਰਤੀ ਮੂਲ ਦੇ ਸਟੂਡੈਂਟਸ ਨੂੰ, ਕਿਉਂਕਿ ਸਟੂਡੈਂਟਸ ਤਾਂ ਹੋਰ ਮੁਲਕਾਂ ਦੇ ਵੀ ਬਹੁਤ ਆ, ਚਾਈਨਾ ਦੇ ਵੀ ਹੈਗੇ ਆ, ਪਰ ਇੰਡੀਆ ਦੇ ਸਭ ਤੋਂ ਜ਼ਿਆਦਾ ਹੁੰਦੇ ਹੈਗੇ ਆ ਸਟੂਡੈਂਟਸ ਅਮਰੀਕਾ ਦੀ ਯੂਨੀਵਰਸਿਟੀਜ਼ ਦੇ ਵਿੱਚ।
ਜੀ।
ਤੇ O P T ਦੇ ਉੱਤੇ ਤੁਹਾਨੂੰ ਦੱਸਿਆ ਹੀ ਆ ਵੀ ਕਿੰਨੇ ਕੁ ਸਟੂਡੈਂਟਸ ਹੈਗੇ ਆ, ਉਹਨਾਂ ਚੋਂ ਹੀ ਐਚ ਵਨ ਪਿਕ ਹੋ ਜਾਂਦੇ ਆ। ਪਰ ਜੇ ਇਹ ਪ੍ਰੋਗਰਾਮ ਖਤਮ ਹੋ ਜਾਂਦਾ ਜਦੋਂ ਤੁਸੀਂ ਗ੍ਰੈਜੂਏਟ ਹੋ ਜਾ ਹੋ ਗਏ, ਸੋ ਉਹਦਾ ਮਤਲਬ ਇਹ ਹੋਊਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ 'ਚ ਜਿਹੜੇ ਸਟੂਡੈਂਟਸ ਆ ਉਹ ਪੜ੍ਹਨ ਆਉਣਾ ਨਹੀਂ ਪਸੰਦ ਕਰੂਗੇ, ਵੀ ਜੇ ਸਾਨੂੰ ਉੱਥੇ ਕੋਈ ਚਾਂਸ ਨਹੀਂ ਮਿਲਣਾ ਉੱਥੇ ਰਹਿਣ ਦਾ, ਉੱਥੇ ਕੰਮ ਕਰਨ ਦਾ, ਤੇ ਫਿਰ ਆਪਾਂ ਅਮਰੀਕਾ ਕਿਉਂ ਜਾਣਾ ਹੈਗਾ? ਕਿਉਂਕਿ ਜਿਹੜੀ ਫੀਸ ਆ, ਜਿਹੜੇ ਤੁਸੀਂ ਵੀ ਐਜ਼ ਏ ਸਟੂਡੈਂਟ ਆਏ ਸੀ, ਕਿੰਨੀ ਜਿਹੜੀ ਜ਼ਿਆਦਾ ਫੀਸ ਆ ਇੰਟਰਨੈਸ਼ਨਲ ਸਟੂਡੈਂਟਸ ਦੀ ਬਾਕੀਆਂ ਨਾਲੋਂ।
ਯਾ
ਜੀ
ਜੀ ਬਿਲਕੁਲ। ਸੋ ਇਹ ਜਿਹੜੀ ਸਿਚੁਏਸ਼ਨ ਹੈ ਇਸ ਟਾਈਮ ਜਿਹੜੀ ਉਹ ਚੱਲ ਰਹੀ ਆ, ਇਹ ਉਦਾਂ ਦੱਸ ਜਾਈਏ ਜਿਹੜੇ ਕਾਂਗਰਸਮੈਨ ਪਾਲ ਗੋਸਾਰ ਆ, ਉਹਨਾਂ ਨੇ ਇਹ bill H R twenty three fifteen Fairness for High Skilled Americans Act of twenty twenty five ਉਸ ਦੇ ਤਹਿਤ ਇਹ ਲਿਆਂਦਾ ਆ। ਉਹ ਕਹਿੰਦੇ ਦੱਸਦੇ ਜਾਈਏ ਅਜੇ ਰਿਪਬਲਿਕਨ ਦੇ ਕੋਲ ਵੋਟਾਂ ਨਹੀਂ ਹੈਗੀਆਂ ਵੀ ਇਹ ਜਿਹੜਾ ਬਿੱਲ ਪਾਸ ਹੋ ਜਾਵੇ, ਪਰ ਇਹ ਦੱਸਣ ਦਾ ਮਕਸਦ ਇਹ ਆ ਵੀ ਕਿਸ ਤਰੀਕੇ ਦੇ ਨਾਲ ਇਹ ਟਾਰਗੇਟ ਕੀਤਾ ਜਾ ਰਿਹਾ ਆ।
ਜੀ
ਬਈ ਤੁਹਾਡੇ ਇੱਥੇ ਦੇ ਨਿਆਣੇ ਤਾਂ ਪੜ੍ਹਦੇ ਨਹੀਂ, ਜਿਹੜੇ ਬਾਹਰੋਂ ਆ ਕੇ ਪੜ੍ਹਦੇ ਆ ਉਹਨਾਂ ਨੂੰ ਤੁਸੀਂ ਪੜ੍ਹਾ ਕੇ ਤੇ ਹੁਣ ਧੱਕਣਾ ਚਾਹੁੰਦੇ ਆ। ਉਦਾਂ ਤਾਂ ਟਰੰਪ ਹੁਣ ਇਹ ਕਹਿੰਦੇ ਵੀ ਇਹ ਉਹਨਾਂ ਦੇ ਆਪਣੇ ਉਹਨਾਂ ਨੇ ਕਈ ਵਾਰੀ ਇਹ ਬਿਆਨ ਦਿੱਤਾ ਆ ਵੀ ਜਿਹੜੇ ਨਿਆਣੇ ਇੱਥੇ ਪੜ੍ਹਦੇ ਆ ਵੀ ਪੜ੍ਹਾਈਏ ਅਸੀਂ ਵਧੀਆ ਉਹਨਾਂ ਨੂੰ ਅਸੀਂ ਬਣਾਈਏ ਤੇ ਬਾਅਦ ਚ ਉਹ ਆਪਣੇ ਮੁਲਕਾਂ 'ਚ ਜਾ ਕੇ ਸਾਡੇ ਬਰਾਬਰ ਦੀਆਂ ਕੰਪਨੀਆਂ ਖੋਲ੍ਹੀ ਜਾਂਦੇ ਆ। ਸੋ ਇਹ ਬ੍ਰੇਨ ਡਰੇਨ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਪਰ ਇੱਧਰ ਇੱਕ ਆ ਉਹਨਾਂ ਦੀ ਹੀ ਪਾਰਟੀ ਦਾ ਜਿਹੜਾ ਬੰਦਾ ਆ, ਉਹ ਕਹਿੰਦਾ ਵੀ ਚੱਕ ਦੋ ਫੱਟੇ, ਜਿਹੜੇ ਆਉਂਦੇ ਆ ਪੜ੍ਹਨਾ ਪੜ੍ਹੋ ਤੇ ਬਾਅਦ ਚ ਤਿੱਤਰ ਹੋ ਜਾਓ। ਸੋ ਕੋਈ ਰਵੇ ਨਾ ਇੱਥੇ। ਇਹ ਪਤਾ ਨਹੀਂ ਹੁਣ ਕਿਹੜੀ ਇੱਕ ਨਵੀਂ ਜਿਹੜੀ ਚੀਜ਼ ਆ ਉਹ ਚੱਲ ਰਹੀ ਹੈ। ਇਹ ਇਕੱਲਾ ਇਹ ਇਕੱਲੇ ਸਟੂਡੈਂਟਸ ਲਈ ਨਹੀਂ, ਸਾਰੇ ਪਾਸੇ ਹੀ ਉਹ ਹਰ ਇੱਕ ਇਮੀਗ੍ਰੈਂਟ ਦੇ ਮਗਰ ਇਸੇ ਤਰੀਕੇ ਦੇ ਨਾਲ ਹੱਥ ਧੋ ਕੇ ਜਿਹੜੇ ਉਹ ਪਏ ਨੇ। ਸੋ ਇਹ ਜਿਹੜੀ ਸਿਚੁਏਸ਼ਨ ਇਸ ਟਾਈਮ ਚੱਲ ਰਹੀ ਹੈਗੀ ਆ ਜੀ।
ਜੀ।